ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰੀਏ ਵੀ ਪੇਟ ਦੇ ਰੋਗ ਕਾਫੀ ਵਧੇ ਪਏ ਨੇ, ਜਿਵੇਂ ਕਿ ਗੈਸ ਦਾ ਬਣ ਜਾਣਾ ਜੀ, ਤੇਜ਼ਾਬ ਦਾ ਬਣ ਜਾਣਾ, ਅਫਰੇਮਾ ਆਉਣ ਲੱਗ ਜਾਣਾ, ਰੋਟੀ ਨਾ ਹਜਮ ਆਉਣੀ, ਜਲਣ ਰਹਿਣ ਲੱਗ ਜਾਣੀ ਅੰਦਰ, ਕਬਜ਼ ਹੋਣ ਲੱਗ ਜਾਣਾ ਜੀ। ਕਾਫੀ ਦਿੱਕਤਾਂ ਆਪਾਂ ਨੂੰ ਸਾਹਮਣੇ ਆ ਰਹੀਆਂ ਜੀ ਖਾਣੇ ਪੀਣੇ ਦੇ ਮਤਲਬ ਅੱਜ ਕੱਲ ਸਹੀ ਨਾ ਹੋਣੇ ਕਰਕੇ ਤੇ ਪੇਟ ਦੇ ਕਾਫੀ ਰੋਗ ਵਧੇ ਪਏ ਨੇ। ਮੈਂ ਮੇਰੇ ਅੱਜ ਵੀਰਾਂ ਵਾਸਤੇ, ਮੇਰੀਆਂ ਭੈਣਾਂ ਵਾਸਤੇ, ਮੇਰੇ ਬਜ਼ੁਰਗਾਂ ਵਾਸਤੇ ਇੱਕ ਤੁਹਾਨੂੰ ਦਵਾਈ ਦੱਸਣ ਲੱਗੀ ਹਾਂ, ਜਿਹੜੀ ਕਿ ਪਿਓਰ ਆਯੁਰਵੈਦਿਕ ਹੈ ਜੀ। ਤੁਸੀਂ ਉਹ ਘਰੇ ਵੀ ਤਿਆਰ ਕਰ ਸਕਦੇ ਹੋ। ਅਗਰ ਕਿਸੇ ਤੋਂ ਨਾ ਤਿਆਰ ਹੋਵੇ ਤਾਂ ਅਸੀਂ ਭੇਜ ਵੀ ਦਿੰਨੇ ਆ ਤਿਆਰ ਕਰਕੇ, ਕਿਉਂਕਿ ਕਈਆਂ ਨੂੰ ਕਹਿ ਦਿੰਦੇ ਨੇ ਵੀ ਸਾਨੂੰ ਤਿਆਰ ਕਰਨੀ ਨਹੀਂ ਆਈ ਜੀ ਜਾਂ ਸਾਡੇ ਕੋਲ ਟਾਈਮ ਹੈ ਨਹੀਂ ਜੀ, ਤਾਂ ਫਿਰ ਅਸੀਂ ਭੇਜ ਵੀ ਦਿੰਨੇ ਆ। ਪਰ ਮੇਰਾ ਜਿੱਥੋਂ ਤੱਕ ਮਕਸਦ ਹੈ ਜੀ, ਮੈਂ ਜਿਹੜੀ ਸੋਚ ਨੂੰ ਲੈ ਕੇ ਚੱਲੀ ਹੋਈ ਆ, ਮੈਂ ਇਹ ਸੋਚਦੀ ਆ ਵੀ ਜਿੰਨਾ ਵੀ ਤੁਹਾਨੂੰ ਮੈਂ ਘਰੇ ਦੱਸ ਸਕਾਂ, ਘਰੇਲੂ ਚੀਜ਼ਾਂ ਦੱਸ ਸਕਾਂ, ਓਨਾ ਤੁਸੀਂ ਘਰੇਲੂ ਮਤਲਬ ਵਰਤਿਆ ਕਰੋ ਜੀ। ਦਵਾਈਆਂ ਵੀ ਤੁਹਾਨੂੰ ਘਰੇਲੂ ਦੱਸੀ ਦੀਆਂ। ਮੇਰਾ ਮਕਸਦ ਹੀ ਇਹ ਹੈ ਵੀ ਮੈਂ ਤੁਹਾਨੂੰ ਘਰੇਲੂ ਚੀਜ਼ਾਂ ਨਾਲ ਹੀ ਤੁਹਾਨੂੰ ਕਹਾਂ ਵੀ ਤੁਸੀਂ ਠੀਕ ਹੋ ਜਾਓਗੇ, ਖਰਚਾ ਨਾ ਜ਼ਿਆਦਾ ਹੋਵੇ, ਤੁਹਾਡੇ ਰਸੋਈ 'ਚ ਪਈਆਂ ਚੀਜ਼ਾਂ ਰਾਹੀਂ ਤੁਸੀਂ ਠੀਕ ਹੋ ਜਾਓ। ਤੇ ਇਹ ਜਿਹੜੀ ਦਵਾਈ ਹੈ ਜੀ, ਇਹ ਆਯੁਰਵੈਦਿਕ ਹੈ। ਇਹ ਜੇ ਤੁਸੀਂ ਮਤਲਬ ਜਾਂਦੇ ਹੋ ਪੰਸਾਰੀਆਂ ਦੇ ਤੇ ਇਹ ਆਮ ਨਾਰਮਲ ਮਿਲ ਜਾਂਦੀ ਹੈਗੀ ਹੈ, ਤੇ ਉਹ ਤੁਹਾਨੂੰ ਆਪਾਂ ਦੱਸਾਂਗੇ ਅੱਜ ਆਪਾਂ ਕੀ ਕੀ ਤੁਹਾਡੀ ਖਾਤਰ ਲੈ ਕੇ ਆਏ ਆ। ਕਾਪੀ ਪੈਨ ਚੱਕੋ ਤੇ ਇਹਨੂੰ ਲਿਖਣਾ ਤੁਸੀਂ ਸਟਾਰਟ ਕਰ ਦਿਓ ਜੀ। ਠੀਕ ਹੈ ਜੀ, ਆਪਾਂ ਲੈ ਕੇ ਆਏ ਜੀ ਅਮਲ ਪਿੰਤਾਂਤਕ ਚੂਰਨ। ਠੀਕ ਹੈ ਜੀ, ਇਹ ਹੈਗਾ ਜੀ ਸੌ ਗ੍ਰਾਮ ਅਮਲ ਪਿੰਤਾਂਤਕ ਚੂਰਨ ਸੌ ਗ੍ਰਾਮ, ਜਿਹੜਾ ਕਿ ਆਪਣੇ ਪੇਟ ਨੂੰ ਸਹੀ ਰੱਖਦਾ ਹੈਗਾ, ਅਫਰੇਮਾ, ਗੈਸ, ਤੇਜ਼ਾਬ ਇਹਨੂੰ ਇਹ ਠੀਕ ਕਰਦਾ ਹੈ। ਬਾਕੀ ਸਾਰੀਆਂ ਚੀਜ਼ਾਂ ਤੁਹਾਨੂੰ ਦੱਸੀ ਜਾਂਦੇ, ਤੁਹਾਨੂੰ ਮਿਲਾ ਕੇ ਵੀ ਦਿਖਾਵਾਂਗੇ ਆ ਵੀ ਆਪਾਂ ਇਹ ਤਿਆਰ ਕਿਵੇਂ ਕਰਨੀਆਂ ਨੇ। ਅੱਗੇ ਆਪਣੇ ਕੋਲੇ ਹੈਗਾ ਜੀ ਲਿਵ ਫੋਰਟ। ਲਿਵ ਫੋਰਟ ਗੋਲੀ ਹੈ ਜੀ, ਜਿਹੜੀ ਕਿ ਵੀਹ ਗ੍ਰਾਮ ਹੈ। ਇਹਦੇ ਵਿੱਚ ਡੱਬੀ ਦੇ ਵਿੱਚ ਲਿਵ ਫੋਰਟ ਗੋਲੀ ਵੀਹ ਗ੍ਰਾਮ ਹੈ ਜੀ। ਆਪਾਂ ਵੀਹ ਗ੍ਰਾਮ ਸੌ ਗ੍ਰਾਮ ਚੂਰਨ ਦੇ ਵਿੱਚ ਪਾਉਣੀ ਹੈ ਇਹ, ਤੇ ਇਹ ਹੈ ਜੀ ਆਪਣੇ ਲੀਵਰ ਨੂੰ ਠੀਕ ਕਰਦੀ। ਠੀਕ ਹੈ ਜੀ, ਇਹ ਲਿਵ ਲਿਵ ਫੋਰਟ ਗੋਲੀ ਹੈ ਜੀ, ਤੇ ਇਹ ਤੁਸੀਂ ਲਿਖ ਲਓ। ਤੇ ਅੱਗੇ ਆਪਾਂ ਲੈ ਕੇ ਆਏ ਜੀ ਸ਼ੰਖ ਭਸਮ। ਸ਼ੰਖ ਭਸਮ ਹੈ ਜੀ ਜਿਹੜੀ ਆਪਣੇ ਪੇਟ ਨੂੰ ਠੀਕ ਕਰਦੀ ਹੈ ਤੇ ਆਪਣੇ ਅੰਦਰ ਇਹ ਸ਼ੰਖ ਭਸਮ ਆਪਾਂ ਨੂੰ ਠੰਡਕ ਦਿੰਦੀ ਹੈ ਜੀ, ਤੇ ਆਪਣੇ ਤੇਜ਼ਾਬ ਨਹੀਂ ਬਣਨ ਦਿੰਦੀ। ਗੈਸ ਤੇਜ਼ਾਬ ਤੋਂ ਸਾਰੀਆਂ ਦਵਾਈਆਂ ਇਹ ਗੈਸ ਤੇਜ਼ਾਬ ਅਫਰੇਮੇ ਤੋਂ ਹੀ ਹੈ ਜੀ। ਜਾਣੀ ਕਿ ਇਹਨਾਂ ਨੂੰ ਮਤਲਬ ਆਪਾਂ ਮਿਲਾਵਟ ਕਰਦੇ ਆ, ਫਾਰਮੂਲਾ ਇਹਨਾਂ ਦਾ ਪੂਰਾ ਬਣਾਉਂਦੇ ਆ, ਤਾਂ ਇਹ ਜ਼ਿਆਦਾ ਅਸਰ ਕਰਦੀਆਂ ਨੇ ਚੀਜ਼ਾਂ। ਠੀਕ ਹੈ ਜੀ, ਅੱਗੇ ਹੈਗੀ ਜੀ ਅਗਨ ਸੰਦੀਪਨ ਰਸ। ਅਗਨ ਸੰਦੀਪਨ ਰਸ ਹੈਗਾ ਜੀ ਜਿਹੜਾ ਕਿ ਆਪਣੇ ਪੇਟ ਦੀ ਅਗਨ ਨੂੰ ਵਧਾਉਂਦਾ ਹੈ, ਮੈਟਾਬੋਲਿਜ਼ਮ ਵਧਾਉਂਦੀ ਹੈ। ਅੱਗ ਜਿਹੜੀ ਆਪਣੇ ਪੇਟ ਦੇ ਵਿੱਚ ਹੁੰਦੀ ਹੈ, ਆਪਣਾ ਖਾਣਾ ਪੀਣਾ ਖਾਧਾ ਪੀਤਾ ਜਿਹੜਾ ਆਪਣਾ ਹੁੰਦਾ ਹੈ, ਉਹਨੂੰ ਇਹ ਹਜਮ ਕਰਦੀ ਹੈ। ਜਾਣੀ ਕਿ ਉਹ ਅੱਗ ਦੇ ਉੱਤੇ ਜਦੋਂ ਜਾਂਦਾ ਤਾਂ ਛੇਤੀ ਹਜਮ ਹੋ ਜਾਂਦਾ। ਜਿਵੇਂ ਆਪਾਂ ਕਹਿੰਦੇ ਨੇ ਵੀ ਅੱਗ ਦੇ ਉੱਤੇ ਰੱਖੀ ਚੀਜ਼ ਪੱਕ ਜਾਂਦੀ ਹੈ, ਉਵੇਂ ਇਹ ਪਕਾਉਂਦੀ ਹੈਗੀ ਹੈ ਜੀ। ਇਹ ਹੈਗਾ ਜੀ ਵੀਹ ਗ੍ਰਾਮ। ਠੀਕ ਹੈ ਜੀ, ਇਹ ਵੀਹ ਗ੍ਰਾਮ ਹੈ, ਤੁਸੀਂ ਲਿਖ ਲਿਓ, ਬਾਕੀ ਤੁਹਾਨੂੰ ਸਾਰਾ ਕੁਝ ਇਹ ਰਲਾਉਣਾ ਵੀ ਦੱਸਾਂਗੇ ਆਪਾਂ। ਅੱਗੇ ਆ ਗਿਆ ਜੀ ਕਾਮਦੂਧਾ ਰਸ। ਕਾਮਦੂਧਾ ਰਸ ਹੈ ਜੀ ਜਿਹੜਾ ਇਹ ਤੇਜ਼ਾਬ ਨੂੰ ਕੰਟਰੋਲ ਕਰਦਾ ਹੈਗਾ।
ਇਹ ਆਪਾਂ ਦਸ ਗ੍ਰਾਮ ਪਾਉਣਾ ਹੈ ਜੀ, ਠੀਕ ਹੈ ਜੀ। ਕਾਮਦੂਧਾ ਰਸ ਇਹਦੇ ਵਿੱਚ ਚੂਰਨ ਦੇ ਵਿੱਚ ਦਸ ਦਸ ਗ੍ਰਾਮ ਪਾਉਣਾ ਹੈਗਾ, ਠੀਕ ਹੈ ਜੀ। ਅੱਗੇ ਆਪਣੇ ਕੋਲੇ ਹੈਗਾ ਜੀ ਪ੍ਰਵਾਲ ਪੰਚਾਮ੍ਰਿਤ ਰਸ। ਇਹਦੀ ਪਿਸ਼ਟੀ ਵੀ ਆਉਂਦੀ ਹੈ ਜੀ। ਇਹ ਹੈਗਾ ਜੀ ਪੰਚਾਮ੍ਰਿਤ ਰਸ, ਜਾਣੀ ਕਿ ਰਸ ਹੁੰਦਾ, ਇਹਨੇ ਵੀ ਪੇਟ ਨੂੰ ਠੰਡਕ ਦੇਣੀ ਹੈ ਜੀ, ਤਾਕਤ ਦੇਣੀ ਆ, ਅੰਤਾਂ ਨੂੰ ਤਾਕਤ ਦੇਣੀ ਆ। ਇਹਨੇ ਪੇਟ ਨੂੰ ਠੰਡਕ ਦੇਣੀ ਆ, ਤੇਜ਼ਾਬ ਨੂੰ ਰੋਕਣਾ, ਗੈਸ ਨੂੰ ਰੋਕਣਾ ਜੀ ਬਣਨ ਤੋਂ, ਤੇ ਇਹਨੇ ਆਪਣੇ ਪੇਟ ਨੂੰ ਤੰਦਰੁਸਤ ਰੱਖਣਾ ਹੈਗਾ। ਇਹਨਾਂ ਸਾਰੀਆਂ ਚੀਜ਼ਾਂ ਦਾ ਕੰਬੀਨੇਸ਼ਨ ਆ, ਤਾਂ ਤੁਹਾਨੂੰ ਦੱਸ ਰਹੇ ਆ ਵੀ ਤੁਸੀਂ ਇੰਨੀਆਂ ਇੰਨੀਆਂ ਚੀਜ਼ਾਂ ਲਿਆ ਕੇ ਇਹਨਾਂ ਨੂੰ ਰਲਾ ਕੇ ਤਿਆਰ ਕਰ ਲਿਓ। ਅਗਲੀ ਹੈਗੀ ਹੈ ਜੀ ਪੁਨਰਵਾਦੀ ਮੰਡੂਰ। ਪੁਨਰਵਾਦੀ ਮੰਡੂਰ ਹੈ ਜੀ, ਇਹ ਵੀ ਪੇਟ ਦੀ ਤਾਕਤ ਵਾਸਤੇ ਹੁੰਦੀ ਹੈ, ਜਿਹੜੀ ਕਿ ਆਪਣੇ ਪੇਟ ਦੀਆਂ ਆਂਤਾਂ ਨੂੰ ਮਜ਼ਬੂਤ ਕਰਕੇ ਰੱਖਦੀ ਹੈ, ਤਾਕਤ ਦੇ ਕੇ ਰੱਖਦੀ ਹੈਗੀ ਹੈ ਜੀ। ਪੇਟ ਦੇ ਰੋਗਾਂ ਵਾਸਤੇ ਪੁਨਰਵਾ ਬਹੁਤ ਜ਼ਰੂਰੀ ਹੈ ਲੈਣੀ, ਠੀਕ ਹੈ ਜੀ। ਇਹ ਹੈਗੀ ਜੀ ਦਸ ਗ੍ਰਾਮ। ਅੱਗੇ ਹੈਗਾ ਜੀ ਸੂਤ ਸ਼ੇਕਰ ਰਸ। ਸੂਤ ਸ਼ੇਕਰ ਰਸ, ਇਹਦਾ ਕੰਮ ਵੀ ਮਤਲਬ ਤੇਜ਼ਾਬ ਨੂੰ ਠੰਡਾ ਕਰਨਾ ਹੈ ਜੀ, ਗੈਸ ਨੂੰ ਰੋਕਣਾ ਹੈ ਜੀ, ਕਬਜ਼ ਨੂੰ ਠੀਕ ਕਰਨਾ ਤੇ ਪੇਟ ਦੀ ਸੋਜਨ ਨੂੰ ਠੀਕ ਕਰਨਾ। ਇਹ ਇਸ ਤਰ੍ਹਾਂ ਦੀਆਂ ਬਣੀਆਂ ਜੀ ਆਪਣੀਆਂ ਚਾਰ ਤੇ ਚਾਰ ਅੱਠ ਆਈਟਮਾਂ ਬਣੀਆਂ ਨੇ ਜੀ ਇਹ। ਹੁਣ ਆਪਾਂ ਇਹਨਾਂ ਨੂੰ ਰਲਾਉਣਾ ਕਿਵੇਂ ਹੈ, ਉਹ ਮੈਂ ਤੁਹਾਨੂੰ ਦੱਸਣ ਲੱਗੀ ਆ। ਤੁਸੀਂ ਕੀ ਕਰਨਾ ਆ, ਮੇਰਾ ਖੋਲ ਕੇ ਰੱਖਿਆ ਹੋਇਆ ਜੀ ਡੱਬਾ। ਪਹਿਲਾਂ ਸਾਰਿਆਂ ਤੋਂ ਪਹਿਲਾਂ ਆਪਾਂ ਇਹ ਆ ਜਿਹੜਾ ਚੂਰਨ ਹੈ ਨਾ ਜੀ, ਇਹ ਪਾ ਲੈਣਾ ਇਹਦੇ ਵਿੱਚ ਲੈਣਾ। ਆ ਲਿਫੋਰਟ ਟੈਬਲੇਟ ਹੈ ਜੀ, ਜਿਹੜੀ ਗੋਲੀ ਹੁੰਦੀ ਹੈ, ਇਹ ਇਸ ਤਰ੍ਹਾਂ ਦੀ ਹੁੰਦੀ ਹੈ। ਇਹ ਵੀਹ ਗ੍ਰਾਮ ਹੈ ਜੀ, ਆਪਾਂ ਇਹ ਇਹਦੇ ਵਿੱਚ ਪਾ ਲੈਣੀ ਹੈ। ਇਹ ਲੈ ਲਈ ਜੀ ਆਪਾਂ ਪੁਨਰਵਾਦੀ ਮੰਡੂਰ, ਠੀਕ ਹੈ ਜੀ। ਆ ਲਓ ਜੀ, ਇਹ ਵੀ ਇਸ ਤਰ੍ਹਾਂ ਦੀਆਂ ਗੋਲੀਆਂ ਹੁੰਦੀਆਂ ਨੇ ਜੀ, ਆ ਆਪਾਂ ਇਹਦੇ ਵਿੱਚ ਪਾ ਲਈ, ਠੀਕ ਹੈ ਜੀ। ਅੱਗੇ ਆ ਗਿਆ ਜੀ ਆਪਣੇ ਸੂਤ ਸ਼ੇਕਰ ਰਸ। ਇਹ ਵੀ ਗੋਲੀ ਹੁੰਦੀ ਹੈ ਜੀ, ਇਹਨੂੰ ਵੀ ਆਪਾਂ ਇਹਦੇ ਵਿੱਚ ਪਾ ਲੈਣਾ। ਅੱਗੇ ਆ ਗਿਆ ਜੀ ਸ਼ੰਖ ਭਸਮ। ਆਹ ਦੇਖੋ ਜੀ, ਇਹ ਚਿੱਟੇ ਰੰਗ ਦੀ ਹੁੰਦੀ ਹੈ ਸ਼ੰਖ ਭਸਮ, ਆ ਲਓ। ਅੱਗੇ ਆ ਗਿਆ ਜੀ ਅਗਨ ਸੰਧੀਪਨ ਰਸ, ਇਹਨੂੰ ਵੀ ਆਪਾਂ ਇਹਦੇ ਵਿੱਚ ਪਾ ਲੈਣਾ। ਅੱਗੇ ਆ ਗਿਆ ਜੀ ਆਪਣੇ ਕਾਮਦੂਧਾ ਰਸ। ਆਹ ਦੇਖੋ ਜੀ, ਇਸ ਤਰ੍ਹਾਂ ਦਾ ਹੁੰਦਾ ਗੁਲਾਬੀ ਜੇ ਕਲਰ ਦਾ ਕਾਮਦੂਧਾ ਰਸ, ਇਹਨੂੰ ਆਪਾਂ ਇਹਦੇ ਵਿੱਚ ਪਾ ਲੈਣਾ ਹੈਗਾ, ਠੀਕ ਹੈ ਜੀ। ਇਹ ਹੈ ਕਾਮਦੂਧਾ ਰਸ।
ਇਹ ਪਾ ਪਰਵਾਲ ਪਿਸ਼ਟੀ, ਪਰਵਾਲ ਪੰਚਰਾ ਪੰਚਾ। ਲਓ ਜੀ, ਆਪਾਂ ਇਹ ਸਾਰਾ ਸਮਾਨ ਦਿੱਤਾ ਜੀ ਪਾ ਇਹਦੇ ਵਿੱਚ। ਹੁਣ ਆਪਾਂ ਇਹਨੂੰ ਕੀ ਕਰਨਾ ਹੈ ਜੀ, ਇਹਨਾਂ ਨੂੰ ਅੱਠੇ ਚੀਜ਼ਾਂ ਨੂੰ ਰਗੜ ਲੈਣਾ ਹੈ। ਰਗੜ ਕੇ ਫਿਰ ਤੁਹਾਨੂੰ ਦੱਸਦੇ ਆਂ ਵੀ ਇਹ ਤੁਸੀਂ ਕਿਸ ਮਾਤਰਾ ਦੇ ਵਿੱਚ ਲੈਣਾ ਹੈ ਤੇ ਕਿੰਨਾ ਕਿੰਨਾ ਲੈਣਾ ਹੈਗਾ। ਠੀਕ ਹੈ ਜੀ, ਇਹਨੂੰ ਆਪਾਂ ਹੁਣ ਰਗੜ ਲਈਏ। ਲਓ ਜੀ, ਆਪਾਂ ਇਹਨੂੰ ਚੱਕ ਕੇ ਹੁਣ ਇਹਦੇ ਵਿੱਚ ਪਾ ਲੈਣਾ ਮਿਕਸੀ ਵਾਲੇ ਡੱਬੇ ਦੇ ਵਿੱਚ ਤੇ ਤੁਹਾਨੂੰ ਰਗੜ ਕੇ ਦਿਖਾਉਣੇ ਆ ਵੀ ਇਹਦਾ ਕੀ ਬਣ ਗਿਆ। ਵੈਸੇ ਤਾਂ ਆਪਾਂ ਕੀ ਕਰਦੇ ਆ ਜੀ, ਖਰਲ ਦੇ ਵਿੱਚ ਰਗੜਦੇ ਆ, ਠੀਕ ਹੈ ਜੀ, ਪਰ ਇਹ ਵੀਡੀਓ ਬਣਾਉਣ ਲੱਗੇ ਆਪਾਂ ਫਿਰ ਇਹਨੂੰ ਖਾਸਾ ਟਾਈਮ ਲੱਗ ਜਾਂਦਾ ਹੈਗਾ, ਤਾਂ ਕਰਕੇ ਤੁਹਾਨੂੰ ਸਾਰਾ ਦੱਸਤਾ, ਕਿਉਂਕਿ ਜਦੋਂ ਬਾਹਰ ਦੇਸ਼ ਵਿਦੇਸ਼ ਦੇ ਵਿੱਚ ਵਿਚਾਰਿਆਂ ਨੂੰ ਖਰਲਾਂ ਨਹੀਂ ਤੇ ਹੁੰਦੀਆਂ ਤਾਂ ਫਿਰ ਉਹ ਪੁੱਛਦੇ ਆ ਵਾਰ-ਵਾਰ। ਜਿਹਦੇ ਕੋਲੇ ਉਹ ਸੁਵਿਧਾ ਖਰਲ ਵਾਲੀ ਹੈ ਨਹੀਂ ਜੀ, ਤਾਂ ਉਹ ਤੁਸੀਂ ਮਿਕਸੀ ਦੇ ਵਿੱਚ ਵੀ ਰਗੜ ਸਕਦੇ ਹੋ, ਕਿਉਂਕਿ ਜਿਵੇਂ ਸਾਡੇ ਸਟੋਰ ਦੇ ਵਿੱਚ ਅਸੀਂ ਉੱਥੇ ਖਰਲਾਂ ਰੱਖਦੇ ਹਾਂ ਜੀ, ਤੇ ਉੱਥੇ ਤੁਹਾਨੂੰ ਖਰਲਾਂ ਦੇ ਵਿੱਚ ਵੀ ਰਗੜਦਾ ਦਿਖਾਵਾਂਗੇ। ਤੇ ਹੁਣ ਕਿਹੜਾ ਆਪਾਂ ਆਹ ਰਗੜ ਲਈਏ, ਠੀਕ ਹੈ। ਲਓ ਜੀ, ਇਹ ਰਗੜ ਲਿਆ ਜੀ ਆਪਾਂ ਸਾਰਾ ਸਮਾਨ ਤੇ ਉੜਦਾ ਫਿਰਦਾ ਧੂੰਆਂ ਹਨਾ। ਆਹ ਲਓ ਜੀ, ਇਹ ਤਿਆਰ ਹੋ ਗਈ। ਲਓ ਜੀ, ਇਹ ਵਧੀਆ ਤਰੀਕੇ ਨਾਲ ਹੋ ਗਈ ਤਿਆਰ। ਪੇਟ ਨੂੰ ਆਪਣੇ ਨੂੰ ਸਹੀ ਰੱਖੂਗੀ ਇਹ, ਤੇਜ਼ਾਬ ਇਹ ਬਣਨ ਨਹੀਂ ਦਿੰਦੀ, ਗੈਸ ਬਣਨ ਨਹੀਂ ਦਿੰਦੀ। ਸਾਰਾ ਕੁਝ ਤੁਸੀਂ ਕਾਪੀ ਪੈਨ ਚੱਕ ਕੇ ਵੀਡੀਓ ਨੂੰ ਸਕਿੱਪ ਕਰ ਕਰਕੇ ਰੋਕ ਰੋਕ ਕੇ ਤੁਸੀਂ ਇਹ ਸਾਰਾ ਕੁਝ ਲਿਖ ਸਕਦੇ ਹੋ ਜੀ, ਕਿਉਂਕਿ ਤੁਹਾਨੂੰ ਵਾਰੀ-ਵਾਰੀ ਪੁੱਛਣਾ ਨਾ ਪਵੇ ਤੇ ਵਾਰੀ-ਵਾਰੀ ਤੁਹਾਨੂੰ ਫੋਨ ਨਾ ਕਰਨਾ ਪਵੇ, ਫਿਰ ਵਾਰੀ-ਵਾਰੀ ਸਾਰਾ ਕੰਮ ਛੱਡ ਕੇ ਔਖਾ ਹੋ ਜਾਂਦਾ ਜੀ ਦੱਸਣਾ। ਇਸ ਕਰਕੇ ਤੁਹਾਡੀ ਖਾਤਰ ਸਪੈਸ਼ਲ ਵੀਡੀਓ ਪਾਈ ਦੀ ਹੈਗੀ ਹੈ ਬਣਾ ਕੇ ਵੀ ਤੁਹਾਨੂੰ ਸਾਰਾ ਕੁਝ ਸਮਝ ਆ ਜੇ। ਆਪਾਂ ਨੇ ਕੀ ਕਰਨਾ ਜੀ, ਇਹ ਰਗੜ ਕੇ ਇਸ ਤਰ੍ਹਾਂ ਦਾ ਕਲਰ ਹੋ ਗਿਆ ਇਹਦਾ, ਇਸ ਤਰ੍ਹਾਂ ਦੀ ਬਣ ਗਈ ਇਹ। ਸਾਰੀਆਂ ਜਿੰਨੇ ਵੀ ਆਪਣੇ ਕੋਲੇ ਰਸ ਸੀ, ਗੋਲੀਆਂ ਸੀਗੀਆਂ ਹਨਾ, ਚੂਰਨ ਸੀ, ਸਾਰਾ ਕੁਝ ਆਪਾਂ ਚੱਕ ਕੇ ਅੱਠ ਪ੍ਰਕਾਰ ਦੀਆਂ ਚੀਜ਼ਾਂ ਪਈਆਂ ਜੀ। ਇਹ ਇੱਕ ਮਹੀਨੇ ਦੀ ਤਿਆਰ ਹੋਈ ਹੈ, ਇੱਕ ਮਹੀਨੇ ਦੀ ਇਹ ਦਵਾਈ ਤਿਆਰ ਹੋਈ ਹੈ ਜੀ, ਸਾਰੇ ਪ੍ਰਕਾਰ ਦੀਆਂ ਚੀਜ਼ਾਂ ਪਾ ਕੇ ਇੱਕ ਮਹੀਨੇ ਦੀ ਤਿਆਰ ਹੋ ਗਈ। ਤੁਸੀਂ ਵੀ ਇਸ ਤਰ੍ਹਾਂ ਲਿਆ ਕੇ ਇੱਕ ਮਹੀਨੇ ਦੀ ਤਿਆਰ ਕਰ ਲਓ। ਤਿੰਨ ਮਹੀਨੇ ਖਾਣੀ ਹੁੰਦੀ ਹੈ ਜੀ ਇਹ, ਪੂਰਾ ਤਿੰਨ ਮਹੀਨੇ ਤੁਸੀਂ ਨੱਬੇ ਦਿਨਾਂ ਦਾ ਕੋਰਸ, ਆਯੁਰਵੈਦਿਕ ਕੋਰਸ ਨੱਬੇ ਦਿਨਾਂ ਦਾ ਹੁੰਦਾ। ਆਪਾਂ ਨੇ ਕੀ ਕਰਨਾ, ਡੋਜ਼ ਕਿੰਨੀ ਲੈਣੀ ਹੈ ਜੀ ਇਹਦੀ, ਇੰਨੀ ਅੱਧਾ ਤੋਂ ਥੋੜਾ ਜਿਹਾ ਵੱਧ ਚਮਚਾ, ਤੇ ਜਾਣੀ ਕਿ ਪੂਰਾ ਨਾ ਹੋਵੇ, ਅੱਧਾ ਪੌਣਾ ਚਮਚਾ ਆਪਾਂ ਸਵੇਰੇ, ਅੱਧਾ ਪੌਣਾ ਚਮਚਾ ਆਪਾਂ ਸ਼ਾਮ ਨੂੰ ਪਾਣੀ ਨਾਲ ਲੈਣਾ ਜੀ। ਪਾਣੀ ਫਰਿੱਜ ਦਾ ਨਾ ਹੋਵੇ, ਇਸ ਚੀਜ਼ ਦਾ ਧਿਆਨ ਰੱਖਿਓ। ਘੜੇ ਵਾਲੇ ਪਾਣੀ ਨਾਲ ਤੁਸੀਂ ਇਹਨੂੰ ਲੈਣਾ ਸਟਾਰਟ ਕਰ ਦਿਓ, ਠੰਡਕ ਜ਼ਿਆਦਾ ਹੁੰਦੀ ਹੈ। ਤਿੰਨ ਮਹੀਨਿਆਂ ਤੋਂ ਵੱਧ ਘੜਾ ਨਾ ਰੱਖਿਆ ਕਰੋ।
ਠੀਕ ਹੈ ਜੀ। ਉਸ ਤੋਂ ਬਾਅਦ ਬਦਲ ਲਿਆ ਕਰੋ ਤੁਸੀਂ, ਕਿਉਂਕਿ ਉਹਦੇ ਵਿੱਚ ਜਿਹੜਾ ਮਿੱਟੀ ਦਾ ਠੰਡਕ ਦਾ ਰਸ ਹੁੰਦਾ ਉਹ ਫਿਰ ਖਤਮ ਹੋ ਜਾਂਦਾ, ਜਿਹਨੂੰ ਆਪਾਂ ਪਿੰਡਾਂ ਦੇ ਵਿੱਚ ਕਹਿ ਦਿੰਦੇ ਵੀ ਰੂੜਾ ਹੋ ਜਾਂਦਾ ਹੈਗਾ, ਹਨਾ। ਉਹ ਤੁਸੀਂ ਤਿੰਨ ਮਹੀਨੇ ਘੜਾ ਰੱਖ ਕੇ ਘੜੇ ਦੇ ਪਾਣੀ ਨਾਲ ਲੈਣੀ ਜੀ, ਸਵੇਰੇ ਵੀ ਤੇ ਸ਼ਾਮ ਨੂੰ ਵੀ, ਤੇ ਤੁਹਾਨੂੰ ਪੰਦਰਾਂ ਦਿਨਾਂ ਦੇ ਵਿੱਚ ਰਿਜ਼ਲਟ ਆ ਜਾਊਗਾ। ਤੇ ਮੇਰੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਪਲੀਜ਼ ਇਹ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ, ਤੇ ਤੁਸੀਂ ਮਿੱਠੇ ਮਿੱਠੇ ਕਮੈਂਟ ਕਰਨਾ ਜੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਰੱਖਿਓ ਜੀ ਤੁਸੀਂ, ਤਾਂ ਕਿ ਇਹ ਹੋਰ ਵੀ ਕਿਸੇ ਦੇ ਭੈਣ ਭਰਾ ਦੇ ਕੰਮ ਆ ਸਕੇ। ਵੀਡੀਓ ਨੂੰ ਸੇਵ ਕਰਕੇ ਰੱਖ ਲਿਓ ਆਪਦੇ, ਚਾਹੇ WhatsApp ਤੇ ਸੇਵ ਕਰ ਲਓ ਜੀ, Facebook ਤੇ ਕਰ ਲਓ ਜੀ, ਜਿਵੇਂ ਮਰਜ਼ੀ ਇਹਨੂੰ ਸੇਵ ਕਰਕੇ ਰੱਖੋ, ਤੁਹਾਡੇ ਤੁਹਾਡੇ ਕੰਮ ਆਉਣ ਵਾਲੀ ਹੈ ਜੀ। ਬਹੁਤ ਹੀ ਵਧੀਆ ਫਾਰਮੂਲਾ ਇਹ, ਬਹੁਤ ਅੱਛੇ ਇਹਦੇ ਸਾਨੂੰ ਰਿਜ਼ਲਟ ਆਉਂਦੇ ਨੇ। ਇਸ ਕਰਕੇ ਮੈਂ ਸੋਚਿਆ ਤੁਹਾਨੂੰ ਸਾਰਾ ਦੱਸ ਦਿਆਂ ਤਾਂ ਕਿ ਤੁਹਾਨੂੰ ਇਹ ਬਣਾਉਣੀ ਔਖੀ ਨਾ ਹੋਵੇ। ਲਿਖ ਲਓ ਤੇ ਚੀਜ਼ ਤੁਹਾਨੂੰ ਇਹ ਆਯੁਰਵੈਦਿਕ ਦੇਸੀ ਦਵਾਈਆਂ ਵਾਲੀਆਂ ਦੁਕਾਨਾਂ ਤੋਂ ਮਿਲ ਜਾਂਦੀ ਹੈ, ਲਿਆ ਕੇ ਤੁਸੀਂ ਤਿਆਰ ਕਰੋ ਜੀ। ਤੇ ਫਿਰ ਕਰੋ ਮਿੱਠੇ ਮਿੱਠੇ ਕਮੈਂਟ ਤੇ ਦਿਓ ਬਹੁਤ ਬਹੁਤ ਪਿਆਰ, ਜਿਹੜਾ ਅਸੀਂ ਤੁਹਾਡੇ ਪਿਆਰ ਦੇ ਰਾਹੀਂ ਅਸੀਂ ਲਾਲਚ ਨਾਲ ਅਸੀਂ ਹੋਰ ਵੀ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਈਏ ਜੀ। ਤੁਹਾਡੇ ਪਿਆਰ ਦੇ ਸਦਕਾ ਅਸੀਂ ਇੱਥੋਂ ਤੱਕ ਪਹੁੰਚੇ ਆ ਤੇ ਸਾਡਾ ਜਿਹੜਾ ਹੈਗਾ ਮਨ ਦੀ ਵਿਚਾਰ ਵੀ ਅਸੀਂ ਵੱਧ ਤੋਂ ਵੱਧ ਤੁਹਾਨੂੰ ਦੱਸ ਸਕੀਏ, ਤੁਸੀਂ ਆਪਦੀ ਆਪ ਤਿਆਰ ਕਰਨੀਆਂ ਦਵਾਈਆਂ ਸ਼ੁਰੂ ਕਰ ਦਿਓ, ਤੁਸੀਂ ਘਰੇਲੂ ਸਿੱਖ ਸਕੋ ਤੇ ਤੁਹਾਨੂੰ ਸਾਰੀਆਂ ਸਹੂਲਤਾਂ ਹੋ ਜਾਣ ਜੀ। ਸਾਡਾ ਇਹੀ ਮਕਸਦ ਆ, ਹੋਰ ਸਾਡਾ ਕੋਈ ਮਕਸਦ ਨਹੀਂ। ਤੇ ਅਸੀਂ ਆਪਦੇ ਮਕਸਦ ਤੇ ਕਾਇਮ ਰਹੀਏ ਤੇ ਸਾਡਾ ਮਕਸਦ ਪੂਰਾ ਕਰਨ ਦੇ ਵਿੱਚ ਤੁਹਾਡਾ ਵੀ ਯੋਗਦਾਨ ਹੋਣਾ ਚਾਹੀਦਾ ਜੀ। ਠੀਕ ਹੈ ਜੀ, ਮਿਲਦੇ ਆ ਫਿਰ ਅਗਲੀ ਵੀਡੀਓ ਦੇ ਨਾਲ, ਤਦ ਤੱਕ ਲਈ ਜੀ ਸਤਿ ਸ੍ਰੀ ਅਕਾਲ, ਧੰਨਵਾਦ।